ਧੰਨ ਧੰਨ ਬਾਬਾ ਦੀਪ ਸਿੰਘ ਜੀ ਮਹਾਰਾਜ, ਉਹਨਾਂ ਦੀਆਂ ਤਸਵੀਰਾਂ ਨੇ। ਆ ਤਸਵੀਰਾਂ ਦੇ ਉੱਤੇ ਪੰਕਤਾਂ ਪੰਕਤੀਆਂ ਲਿਖੀਆਂ ਹੋਈਆਂ ਨੇ, ਤੇਰੀ ਤੇਗ ਨੇ ਜਿਨ੍ਹਾਂ ਦੇ ਮੂੰਹ ਮੋੜੇ, ਉਹ ਅੱਜ ਫਿਰ ਸਾਨੂੰ ਲਲਕਾਰਦੇ ਨੇ, ਬਾਜਾਂ ਵਾਲਿਆ ਬਾਜ ਨੂੰ ਭੇਜ ਮੁੜ ਕੇ, ਤਿੱਤਰ ਫੇਰ ਉਡਾਰੀਆਂ ਮਾਰਦੇ ਨੇ। ਸੋ ਇੱਧਰ ਵੀ ਸ਼ਹੀਦ ਬਾਬਾ ਦੀਪ ਸਿੰਘ ਜੀ ਮਹਾਰਾਜ ਜੀ ਦੀ ਤਸਵੀਰ ਆ, ਤੁਸੀਂ ਦੇਖ ਰਹੇ ਹੋ। ਤੇ ਇੱਧਰ ਪੰਗਤਾਂ ਸੱਜੀਆਂ ਹੋਈਆਂ ਨੇ, ਪੰਗਤਾਂ ਸੱਜੀਆਂ ਹੋਈਆਂ ਨੇ। ਦੇਰ ਰਾਤ ਵੀ ਤੁਸੀਂ ਦੇਖ ਸਕਦੇ ਹੋ ਕਿ ਸੰਗਤਾਂ ਨੇ ਜਿਹੜੀਆਂ ਉਹ ਗੁਰੂ ਕੇ ਲੰਗਰ ਛਕਣ ਵਾਸਤੇ ਸੱਜੀਆਂ ਹੋਈਆਂ ਨੇ ਪੰਗਤਾਂ ਦੇ ਵਿੱਚ, ਤੇ ਨਿਰੰਤਰ ਜਿਹੜੇ ਲੰਗਰ ਨੇ, ਗੁਰੂ ਕੇ ਲੰਗਰ, ਉਹ ਵਰਤਾਏ ਜਾ ਰਹੇ ਨੇ। ਤੇ ਉਧਰ ਦੂਸਰੇ ਪਾਸੇ ਸੰਗਤਾਂ ਜਿਹੜੀਆਂ ਨੇ ਤਿਆਰੀਆਂ ਕਰ ਰਹੀਆਂ ਨੇ, ਜਿਵੇਂ ਜਿਵੇਂ ਕੱਲ੍ਹ ਦੀਆਂ, ਐਤਵਾਰ ਦੀਆਂ, ਚੁਪਹਿਰਾ ਸਾਹਿਬ ਦੀਆਂ ਜਿਹੜੀਆਂ ਤਿਆਰੀਆਂ ਨੇ ਉਹ ਚੱਲ ਰਹੀਆਂ ਨੇ। ਜਿਵੇਂ ਕਹਿੰਦੇ ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿੱਤ ਲਾਵੇ। ਕੋਈ ਇੱਥੇ ਅਦਰਕ ਛਿੱਲਣ ਦੀ ਸੇਵਾ ਨਿਭਾ ਰਿਹਾ, ਇੱਧਰ ਸਬਜ਼ੀਆਂ ਕੱਟਣ ਦੀ ਸੇਵਾ ਜਿਹੜੀ ਉਹ ਕੀਤੀ ਜਾ ਰਹੀ ਹੈ। ਇੱਧਰ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਰਾਹੀਂ ਕਿ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਸੰਗਤਾਂ ਨੇ ਬੜੀ ਸਰਧਾ ਭਾਵਨਾ ਦੇ ਨਾਲ ਜਿਹੜੀਆਂ ਜਿੱਥੇ ਵਾਹਿਗੁਰੂ ਜਾਪ ਦੇ ਵਿੱਚ ਲੀਨ ਨੇ, ਉੱਥੇ ਹੀ ਸੇਵਾ ਨਿਭਾ ਰਹੀਆਂ ਨੇ ਸੰਗਤਾਂ। ਵੱਡੀ ਗਿਣਤੀ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਸੰਗਤਾਂ ਇੱਧਰ ਸੇਵਾ ਦੇ ਵਿੱਚ ਲੀਨ ਨੇ ਸੰਗਤਾਂ ਤੋਂ ਬੜੀ ਭਾਵਨਾ ਦੇ ਨਾਲ ਜਿਹੜੀ ਸੇਵਾ ਕੀਤੀ ਜਾ ਰਹੀ ਹੈ। ਇੱਧਰ ਤਸਵੀਰਾਂ ਦੇ ਰਾਹੀਂ ਤੁਸੀਂ ਦੇਖ ਸਕਦੇ ਹੋ ਕਿ ਗੁਰੂ ਕੇ ਲੰਗਰ ਨੇ, ਲੰਗਰ ਵੀ ਜਿਹੜੇ ਨੇ ਤਿਆਰ, ਵੱਡੀ ਤਾਦਾਦ ਦੇ ਵਿੱਚ ਜਿਹੜੇ ਲੰਗਰ ਨੇ ਉਹ ਤਿਆਰ ਕੀਤੇ ਜਾ ਰਹੇ ਨੇ। ਸੋ ਕੋਸ਼ਿਸ਼ ਕਰਾਂਗੇ ਗੱਲਬਾਤ ਕਰਨ ਦੀ, ਜਿਵੇਂ ਆ ਸਾਡੀਆਂ ਭੈਣਾਂ ਨੇ ਸਾਡੇ ਨਾਲ। ਆ ਭੈਣ ਜੀ, ਤੁਸੀਂ ਆ ਕਿਹੜੀ ਜਗ੍ਹਾ ਤੋਂ ਆਏ ਹੋ?
ਅਸੀਂ ਜੀ ਨਵਾਂ ਸ਼ਹਿਰ ਤੋਂ।
ਨਵਾਂ ਸ਼ਹਿਰ ਤੋਂ ਆਏ ਹੋ, ਤਾਂ ਕਿੰਨੀ ਦੇਰ ਬਾਅਦ ਆਉਂਦੇ ਹੋ ਇੱਥੇ ਸੇਵਾ ਵਾਸਤੇ?
ਹਾਂਜੀ। ਅਸੀਂ ਹਫ਼ਤੇ ਬਾਅਦ ਆਈਦਾ ਜੀ।
ਦੇਰ ਰਾਤ ਹੋ ਗਈ ਆ ਭੈਣ ਜੀ, ਹੱਡ ਚੀਰਵੀਂ ਠੰਡ ਹੈ, ਤੇ ਹੱਡ ਚੀਰਵੀਂ ਠੰਡ ਦੇ ਬਾਵਜੂਦ ਵੀ ਦੋ ਵਜੇ ਦੇ ਕਰੀਬ ਸਮਾਂ ਹੋ ਗਿਆ ਤੇ ਲਗਾਤਾਰ ਨਿਰੰਤਰ ਜਿਹੜਾ ਤੁਸੀਂ ਸੇਵਾ ਦੇ ਵਿੱਚ ਲੀਨ ਹੋ।
ਹਾਂਜੀ, ਨਹੀਂ ਸਾਨੂੰ ਠੰਡ ਨਹੀਂ ਜੀ ਲੱਗਦੀ।
ਇਹਦਾ ਮਤਲਬ ਗੁਰਬਾਣੀ ਦਾ ਗੁਰਬਾਣੀ ਦਾ ਜਿਹੜਾ ਨਿੱਘ ਆ, ਸੇਵਾ ਦਾ ਨਿੱਘ ਹੀ ਲੈ ਰਹੇ ਹੋ ਤੁਸੀਂ ਇੱਥੇ।
ਹਾਂਜੀ ਹਾਂਜੀ।
ਹਾਂ, ਸੋ ਹੋਰ ਵੀ ਸੰਗਤਾਂ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਵੀ ਕੋਸ਼ਿਸ਼ ਕਰਾਂਗੇ ਗੱਲਬਾਤ ਕਰਨ ਦੀ ਕਿ ਸੰਗਤਾਂ ਜਿਹੜੀਆਂ ਨੇ ਕਿੱਥੋਂ ਕਿੱਥੋਂ ਆ ਕੇ ਜਿਹੜੀਆਂ ਨੇ ਸੇਵਾ ਨਿਭਾ ਰਹੀਆਂ ਨੇ। ਭੈਣ ਜੀ, ਤੁਸੀਂ ਕਿੱਥੋਂ ਆਏ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਵੀਰ ਜੀ ਇੱਧਰ ਇੱਥੇ ਨੇੜੇ ਹੀ ਹੈਗਾ ਮੇਰਾ, ਸੁਲਤਾਨਵਿੰਡ ਰੋਡ ਤੇ।
ਜੀ ਜੀ।
ਬਾਬਾ ਜੀ ਨੇ ਕਿਰਪਾ ਕੀਤੀ, ਆਪੇ ਖਿੱਚ ਲਿਆਂਦੇ ਨੇ ਰੋਜ਼ ਸੇਵਾ ਤੇ।
ਜੀ ਜੀ।
ਤੇ ਅੱਜ ਬਾਬਾ ਜੀ ਦੀ ਕਿਰਪਾ ਹੈ ਜੀ, ਆਪੇ ਹੀ ਬਾਬਾ ਜੀ ਬੁਲਾ ਲੈਂਦੇ ਨੇ।
ਅੱਛਾ, ਰੋਜ਼ਾਨਾ ਸੇਵਾ ਤੇ ਆਉਂਦੇ ਹੋ? ਜੀ ਜੀ ਜੀ।
ਇੱਕ ਦਿਨ ਜੋਤ ਦੀ ਸੇਵਾ ਬਖਸ਼ ਦਿੰਦੇ ਨੇ, ਇੱਕ ਦਿਨ ਇੱਥੇ ਸੇਵਾ ਕਰ ਲਈਦੀ ਹੈ।
ਹਾਂਜੀ।
ਅੱਜ ਚੁਪਹਿਰਾ ਸਾਹਿਬ ਹੈ ਤੇ ਅਸੀਂ ਕਿਹਾ ਸਾਰੀ ਰਾਤ ਹੀ ਕਰਨੀ ਜ਼ਰੂਰੀ ਹੈ।
ਠੀਕ ਹੈ ਜੀ। ਹਾਂਜੀ ਹਾਂਜੀ
ਮਨ ਚ ਆਇਆ, ਬਾਬਾ ਜੀ ਦੇ ਘਰੋਂ ਸਭ ਕੁਝ ਮਿਲਿਆ ਜੀ ਮੈਨੂੰ।
ਜੀ ਜੀ। ਸੋ ਇਹ ਕੱਲ ਵਾਸਤੇ, ਐਤਵਾਰ ਵਾਸਤੇ ਸਾਰੀਆਂ ਤਿਆਰੀਆਂ ਚੱਲ ਰਹੀਆਂ,
ਕੱਲ ਦੀ ਸਾਰੀ ਤਿਆਰੀ ਹੋ ਰਹੀ ਹੈ। ਕੱਲ ਇੰਨੀਆਂ ਸੰਗਤਾਂ ਨੇ ਕਿ ਜਿਹਦੀ ਤੁਸੀਂ ਗਿਣਤੀ ਨਹੀਂ ਕਰ ਸਕਦੇ।
ਗਿਣਤੀ ਨਹੀਂ ਕਰ ਸਕਦੇ।
ਲੱਖ ਤੋਂ ਉੱਤੇ ਸੰਗਤ, ਡੇਢ ਲੱਖ, ਦੋ ਲੱਖ ਸੰਗਤਾਂ ਵੀ ਪਹੁੰਚਦੀਆਂ। ਹਰ ਚ
ਸੋ ਤੁਸੀਂ ਕਹਿ ਰਹੇ ਸੀ ਕਿ ਬਾਬਾ ਜੀ ਨੇ ਬੜੀ ਕਿਰਪਾ ਕੀਤੀ ਹੈ, ਜਿਹੜੀਆਂ ਅਰਦਾਸਾਂ ਨੇ ਪੂਰੀਆਂ ਹੋਈਆਂ ਨੇ।
ਹਰ ਇੱਕ ਦੀ ਸੁਣਦੇ ਨੇ ਵਾਹਿਗੁਰੂ ਜੀ।
ਜੀ ਜੀ
ਬੜੀ ਕਿਰਪਾ ਬਾਬਾ ਜੀ ਦੀ ਹੋਈ ਹੈ। ਅਸੀਂ ਜੋ ਚੀਜ਼ ਕਦੀ ਸੁਪਨੇ 'ਚ ਵੀ ਨਹੀਂ ਸੋਚੀ, ਸਾਨੂੰ ਉਹ ਸਭ ਕੁਝ ਵੀ ਮਿਲਿਆ।
ਠੀਕ ਹੈ ਜੀ।
ਮੇਰੇ ਦੋ ਬੱਚੇ ਸੁੱਖ ਨਾਲ ਬਾਬਾ ਜੀ ਦੇ ਚੁਪਹਿਰਿਆਂ ਕਰਕੇ ਅੱਜ ਬਾਹਰ ਪਹੁੰਚੇ ਹੋਏ ਨੇ ਕੈਨੇਡਾ।
ਅੱਛਾ ਜੀ,
ਬੜੀ ਕਿਰਪਾ ਉੱਥੇ ਬਾਬਾ ਜੀ ਦੀ।
ਠੀਕ ਹੈ।
ਇੱਥੇ ਅਸੀਂ ਹਸਬੈਂਡ ਵਾਈਫ ਬੈਠ ਹੈਗੇ ਆ, ਜੋ ਮੰਗੀਦਾ ਕਦੀ ਅੱਜ ਤੱਕ ਖਾਲੀ ਝੋਲੀ ਭੇਜਿਆ ਨਹੀਂ ਬਾਬੇ ਨੇ।
ਸੋ ਭੈਣ ਜੀ ਦਾ ਕਹਿਣਾ ਕਿ ਉਹ ਰੋਜ਼ਾਨਾ ਇੱਥੇ ਸੇਵਾ ਕਰਨ ਆਉਂਦੇ ਨੇ। ਇੱਧਰ ਸਾਡੇ ਅ, ਵੀਰ ਜੀ ਨੇ ਸੇਵਾ ਦੇ ਵਿੱਚ ਪਰਿਵਾਰ ਦੇ ਨਾਲ ਸੇਵਾ ਦੇ ਵਿੱਚ ਲੀਨ ਨੇ। ਵੀਰ ਜੀ, ਕਿਹੜੀ ਜਗ੍ਹਾ ਤੋਂ ਆਏ ਹੋ?
ਮੋਗੇ ਤੋਂ ਆ ਜੀ।
ਮੋਗੇ ਤੋਂ ਆਏ ਹੋ ਤੇ ਕਦੋਂ ਦੇ ਆ ਰਹੇ ਹੋ ਇੱਥੇ?
ਹਾਂਜੀ। ਅਸੀਂ ਮੈਂ ਆ ਜਾਂਦੇ ਜਦੋਂ ਮਤਲਬ ਕਦੇ ਛੇ ਮਹੀਨੇ ਬਾਅਦ, ਸਾਲ ਬਾਅਦ।
ਹਾਂਜੀ ਹਾਂਜੀ।
ਹਾਂਜੀ, ਆ ਬੇਟਾ ਵਾ, ਆਹ ਮੇਰੀ ਵਾਈਫ ਆ ਜੀ।
ਅੱਲਾ, ਤੁਸੀਂ ਸੇਵਾ ਸਾਰੇ ਪਰਿਵਾਰ ਸਮੇਤ ਹੀ ਸੇਵਾ ਨਿਭਾ ਰਹੇ ਹੋ।
ਹਾਂਜੀ ਹਾਂਜੀ, ਉਹ ਮੇਰੇ ਵੱਡੇ ਭਾਈ ਸਾਹਿਬ ਉਹ ਖੜੇ ਹੋਏ ਆ ਜੀ।
ਅੱਛਾ, ਵੱਡੇ ਸਾਹਿਬ, ਭਾਈ ਸਾਹਿਬ ਵੀ ਖੜੇ ਨੇ।
ਹਾਂਜੀ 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 ਹਾਂਜੀ।
ਸੋ ਬੜੀ ਸ਼ਰਧਾ ਦੇ ਨਾਲ ਸੇਵਾ ਕੀਤੀ ਜਾ ਰਹੀ ਹੈ ਧੰਨ ਧੰਨ ਬਾਬਾ ਦੀਪ ਸਿੰਘ ਮਹਾਰਾਜ ਦੇ ਅ, ਦਰ ਦੇ ਦਰ ਦੇ।
ਹਾਂਜੀ ਹਾਂਜੀ, ਬਾਬਾ ਦੀਪ ਸਿੰਘ ਜੀ। ਹਾਂਜੀ ਹਾਂਜੀ, ਬੜਾ ਬੜਾ ਕੁਛ ਦਿੱਤਾ ਜੀ ਇਹਨਾਂ ਨੇ, ਬਾਬਾ ਦੀਪ ਸਿੰਘ ਜੀ ਨੇ ਜੀ।
ਹਾਂਜੀ ਹਾਂਜੀ।
ਮਹਾਰਾਜ ਨੇ ਬਹੁਤ ਚੜ੍ਹਦੀ ਕਲਾ ਰੱਖਿਆ ਬੱਚਿਆਂ ਤੇ ਵੀ, ਪਰਿਵਾਰ ਤੇ ਵੀ।
ਠੀਕ ਹੈ ਜੀ, ਠੀਕ। ਸੋ ਅ, ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਰਾਹੀਂ ਕਿ ਲਗਾਤਾਰ ਜਿਹੜੀਆਂ ਸੰਗਤਾਂ ਨੇ ਉਹ ਸੇਵਾ ਸੇਵਾ ਨਿਭਾ ਰਹੀਆਂ ਨੇ। ਸੋ ਇੱਧਰ ਅ, ਪਿਛਲੀ ਸਾਈਡ ਦੇ ਉੱਤੇ ਅ, ਬਜ਼ੁਰਗ ਮਾਤਾਵਾਂ ਨੇ, ਸੋ ਉਹਨਾਂ ਨਾਲ ਵੀ ਅ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਜੋ ਯੂ ਐਸ ਏ ਤੋਂ ਅ, ਮੇਰੇ ਭੈਣ ਜੀ ਨੇ ਦੱਸਿਆ ਕਿ ਯੂ ਐਸ ਏ ਤੋਂ ਸਪੈਸ਼ਲ ਆ ਕੇ ਤੇ ਇੱਥੇ ਸੇਵਾ ਨਿਭਾਈ ਜਾ ਰਹੀ ਹੈ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਯੂ ਐਸ ਏ ਤੋਂ ਆਈ ਹਾਂ ਔਰ ਮੈਂ ਪਹਿਲੀ ਵਾਰੀ ਛੱਬੀ ਜਨਵਰੀ ਦੇ ਟਾਈਮ ਹੈਗੀ ਹਾਂ।
ਜੀ।
ਵੈਸੇ ਮੈਂ ਮੋਸਟਲੀ ਐਵਰੀ ਈਅਰ ਆਉਂਦੀ ਹਾਂ, ਪਰ ਲੇਕਿਨ ਫਸਟ ਟਾਈਮ ਬਾਬਾ ਦੀਪ ਸਿੰਘ ਜੀ ਦਾ ਦੇਖ ਕੇ ਮੈਂ ਬੜੀ ਹੈਰਾਨ ਪ- ਹੋ ਰਹੀ ਹਾਂ ਕਿ ਕਿਵੇਂ ਇਸ ਤਰ੍ਹਾਂ ਲੱਗਦਾ ਸਵੇਰ ਦਾ ਟਾਈਮ ਹੈਗਾ ਵੇ ਅਤੇ ਗੁਰੂ ਦੀ ਕਿਰਪਾ ਨਾਲ।
ਹਾਂਜੀ। ਤੇ ਤੁਸੀਂ ਇੱਥੇ ਪਹਿਲਾਂ ਤੋਂ ਅ, ਸ੍ਰੀ ਅੰਮ੍ਰਿਤਸਰ ਸਾਹਿਬ ਨੂੰ ਬਿਲੋਂਗ ਕਰਦੇ ਹੋ ਜਾਂ ਹੋਰ ਕਿਸੇ ਜਗ੍ਹਾ ਤੋਂ ਆਏ ਹੋ?
ਨਹੀਂ, ਮੈਂ ਦਿੱਲੀ ਤੋਂ ਯੂ ਐਸ ਏ ਚਲੀ ਗਈ ਸੀ ਚਾਲੀ ਸਾਲ ਪਹਿਲੇ।
ਅੱਛਾ, ਦਿੱਲੀ ਨੂੰ ਬਿਲੋਂਗ ਕਰਦੇ ਹੋ ਤੁਸੀਂ। ਅੱਛਾ, ਚਾਲੀ ਸਾਲ ਪਹਿਲਾਂ ਗਏ ਸੀ।
ਹਾਂ, ਦਿੱਲੀ ਤੋਂ। ਹਾਂਜੀ, ਚਾਲੀ ਸਾਲ ਪਹਿਲੇ ਗਏ ਸੀ। ਹੁਣ ਮੈਂ ਭਾਈ ਗੁਰੂ ਇਕਬਾਲ ਸਿੰਘ ਜੀ ਜਿਹੜੇ ਬੀਬੀ ਕੋਲਾਂ ਵਾਲੇ ਹੈਗੇ, ਮੈਂ ਉਹਨਾਂ ਦੀ ਔਰਗਨਾਈਜੇਸ਼ਨ ਤੋਂ ਬਿਲੋਂਗ ਕਰਦੀ ਹਾਂ ਅਤੇ ਮੈਂ ਮੈਨੂੰ ਸੇਵਾ ਕਰਨ ਦਾ ਮੌਕਾ ਬਾਬਾ ਦੀਪ ਸਿੰਘ ਜੀ ਨੇ ਦਿੱਤਾ।
ਸੋ ਬਾਬਾ ਦੀਪ ਸਿੰਘ ਜੀ ਮਹਾਰਾਜ ਜੀ ਦੀਆਂ ਜਿਹੜੀਆਂ ਨੇ ਲੱਖ ਲੱਖ ਤੁਹਾਨੂੰ ਮੁਬਾਰਕਾਂ ਨੇ ਜਨਮ ਦਿਨ ਦੀਆਂ, ਤੇ ਹੁਣ ਵਿਸ਼ੇਸ਼ ਤੌਰ ਤੇ ਅ, ਬਾਬਾ ਜੀ ਦੇ ਜਿਹੜੇ ਜਨਮ ਦਿਹਾੜੇ ਤੇ ਇੱਥੇ ਪਹੁੰਚੇ ਹੋ।
ਹਾਂਜੀ, ਮੈਂ ਪਹਿਲੀ ਵਾਰੀ ਦੇਖ ਰਹੀ ਹਾਂ ਇਹ ਨਜ਼ਾਰਾ।
ਇੰਨੀ ਜ਼ਿਆਦਾ।
ਹਾਂ, ਮੈਂ ਪਹਿਲੇ ਕਦੀ ਨਹੀਂ ਦੇਖਿਆ ਸੀ।
ਹਾਲਾਂਕਿ ਜ- ਜੋ ਜਨਮ ਦਿਹਾੜਾ ਉਹ ਭਲਕੇ ਸ਼ੁਰੂ ਹੋਣਾ, ਪਰ ਅਗੇਤੀਆਂ ਤਿਆਰੀਆਂ ਜਿਹੜੀਆਂ ਦੂਰ ਦਰਾਡੇ ਤੱਕ ਜਿਹੜੀਆਂ ਨੇ ਅ, ਸਟਾਲ ਲੱਗੇ ਹੋਏ ਆ, ਸੰਗਤਾਂ ਵੱਲੋਂ ਵੱਖੋ ਵੱਖ ਪਦਾਰਥਾਂ ਦੇ ਸਟਾਲ ਲਗਾਏ ਹੋਏ ਆ।
ਹਾਂਜੀ, ਇਹ ਬਹੁਤ ਜ਼ਿਆਦਾ, ਹਾਂਜੀ ਹਾਂਜੀ, ਬਹੁਤ ਹੀ ਜ਼ਿਆਦਾ ਅਮੇਜ਼ਿੰਗ ਥਿੰਗ ਹੈਗੀ ਹੈ ਔਰ ਮੈਨੂੰ ਬਹੁਤ ਅੱਛੀ ਲੱਗ ਰਹੀ ਹੈ ਅਸੀਂ ਯੂਵਾ ਸਿਟੀ ਯੂ ਐਸ ਏ 'ਚ ਕਰਦੇ ਹੁੰਦੇ ਸੀ, ਪਰ ਲੇਕਿਨ ਇਸ ਤਰ੍ਹਾਂ ਦੀ ਸੇਵਾ ਕਦੇ ਨਹੀਂ ਦੇਖੀ।
ਹਾਂਜੀ। ਯੂ ਐਸ ਏ ਕਿਹੜੀ ਜਗ੍ਹਾ ਤੁਸੀਂ?
ਮੈਂ ਫਲੋਰੀਡਾ ਹੁੰਦੀ ਹਾਂ।
ਠੀਕ ਹੈ, ਕੀ ਸ਼ੁਭ ਨੇਮ ਕੀ ਤੁਹਾਡਾ ਭੈਣ ਜੀ?
ਮੇਰਾ ਜੋਤੀ, ਜੋਤੀ ਕੌਰ।
ਜੋਤੀ ਹੈ, ਜੋਤੀ ਕੌਰ, ਠੀਕ ਹੈ ਜੀ।
ਹਾਂਜੀ, thank you.
ਤੇ Baba ji ਦੀ ਬਹੁਤ ਕਿਰਪਾ, ਤੁਹਾਡੀ ਸਰਧਾ ਭਾਵਨਾ ਪੂਰੀ ਹੈ।
ਹਾਂਜੀ ਹਾਂਜੀ ਹਾਂਜੀ, ਵਾਹਿਗੁਰੂ ਦੀ ਕਿਰਪਾ ਨਾਲ।
ਹਾਂ, ਸੋ ਅ, ਬਾਬਾ ਜੀ ਕਿਰਪਾ ਕਰਨ ਕਿ ਇਸੇ ਤਰ੍ਹਾਂ ਜਿਹੜਾ ਸੰਗਤਾਂ ਦਾ ਪਿਆਰ ਹੈ ਉਹ ਇਸ ਦਰ ਦੇ ਉੱਤੇ, ਇਸ ਇਸ ਪਵਿੱਤਰ ਸਥਾਨ ਦੇ ਉੱਤੇ ਸੰਗਤਾਂ ਦਾ ਇਸੇ ਤਰ੍ਹਾਂ ਜਿਹੜਾ ਪਿਆਰ ਹੈ ਤੇ ਵਿਸ਼ਵਾਸ ਹੈ, ਸੰਗਤਾਂ ਦਾ ਜਿਹੜਾ ਭਰੋਸਾ, ਆਸਥਾ ਜਿਹੜੀ ਸੰਗਤਾਂ ਦੀ ਇਸੇ ਤਰ੍ਹਾਂ ਬਣੀ ਰਹੇ ਤੇ ਬਾਬਾ ਦੀਪ ਸਿੰਘ ਜੀ ਇਸੇ ਤਰ੍ਹਾਂ ਹੀ ਜੋ ਸੰਗਤਾਂ ਦੀਆਂ ਭਾਵਨਾਵਾਂ ਨੇ, ਜਿਸ ਜਿਸ ਵੀ ਮਨੋਕਾਮਨਾ ਮਨੋਭਾਵਨਾ ਨਾਲ ਸੰਗਤਾਂ ਇੱਥੇ ਆਉਂਦੀਆਂ ਨੇ, ਸੋ ਬਾਬਾ ਦੀਪ ਸਿੰਘ ਜੀ ਉਹਨਾਂ ਦੀਆਂ ਜਿਹੜੀਆਂ ਮੰਨਤਾਂ ਨੇ, ਉਹਨਾਂ ਦੀਆਂ ਆਸਾਂ ਮੁਰਾਦਾਂ ਨੇ ਜਿਹੜੀਆਂ ਉਹ ਪੂਰੀਆਂ ਕਰਦੇ ਨੇ। ਸੋ ਇਸ ਦਰ ਤੋਂ ਜਿਵੇਂ ਵੱਖੋ ਵੱਖ ਸੰਗਤਾਂ ਨੇ ਦੱਸਿਆ ਕਿ ਉਹਨਾਂ ਦੀਆਂ ਦੀਆਂ ਅਰਦਾਸਾਂ ਕੀਤੀਆਂ ਹੁੰਦੀਆਂ ਨੇ ਉਹ ਕਦੀ ਬਿਰਥੀਆਂ ਨਹੀਂ ਜਾਂਦੀਆਂ। ਸੋ ਅ, ਬਾਬਾ ਦੀਪ ਸਿੰਘ ਜੀ ਜਿਹੜੇ ਸ਼ਹੀਦ ਬਾਬਾ ਦੀਪ ਸਿੰਘ ਜੀ ਉਹ ਬਖਸ਼ਿਸ਼ਾਂ ਕਰਦੇ ਨੇ, ਰਹਿਮਤਾਂ ਕਰਦੇ ਨੇ। ਸੋ ਇਸ ਵੇਲੇ ਅਸੀਂ ਪਹੁੰਚੇ ਹਾਂ ਸ਼ਹੀਦਾਂ ਸਾਹਿਬ ਕੰਪਲੈਕਸ ਦੇ ਬਾਹਰ ਹਦੂਦ ਦੇ ਨਾਲ। ਜਿਵੇਂ ਰੋਡ ਤੇ ਤੁਹਾਨੂੰ ਦੱਸ ਦਈਏ ਕਿ ਅ, ਵੱਖੋ ਵੱਖ ਸੰਗਤਾਂ ਵੱਲੋਂ ਅਨੰਨ ਪਦਾਰਥਾਂ ਦੇ ਲੰਗਰ ਲਗਾਏ ਹੋਏ ਨੇ, ਜਿਵੇਂ ਇੱਧਰ ਪਕੌੜਿਆਂ ਦੇ ਲੰਗਰ ਚੱਲ ਰਹੇ ਨੇ। ਸੋ ਲਗਾਤਾਰ ਅਸੀਂ ਦੇਖ ਰਹੇ ਹਾਂ ਕਿ ਨਿਰੰਤਰ ਜਿਹੜੇ ਲੰਗਰ ਨੇ, ਅ, ਪਕੌੜਿਆਂ ਦੇ ਲੰਗਰ ਨੇ ਜਾਰੀ ਨੇ। ਇਸ ਤੋਂ ਇਲਾਵਾ ਕੌਫੀ ਦੇ ਲੰਗਰ ਇਹਨਾਂ ਵੱਲੋਂ ਲਗਾਏ ਗਏ ਸੀ ਤੇ ਇੱਥੇ ਅ, ਲ- ਲੰਬੇ ਸਮੇਂ ਤੋਂ ਲੰਬੀਆਂ ਲੰਬੀਆਂ ਕਤਾਰਾਂ ਲੱਗੀਆਂ ਵੀ ਜਿਹੜੀਆਂ ਉਹ ਨਜ਼ਰ ਆਈਆਂ ਨੇ। ਬੇਸ਼ੱਕ ਹੁਣ ਜੋ ਸਮਾਂ ਸਮਾਂ ਅ, ਅੰਮ੍ਰਿਤ ਵੇਲੇ ਵੱਲ ਵੱਧ ਰਿਹਾ, ਤੁਹਾਨੂੰ ਦੱਸ ਦਈਏ ਕਿ ਸਮਾਂ ਦੋ ਢਾਈ ਵਜੇ ਦੇ ਕਰੀਬ ਪੱਚੀ ਜਨਵਰੀ ਦਾ ਸਮਾਂ ਹੋ ਗਿਆ ਤੇ ਅੰਮ੍ਰਿਤ ਵੇਲੇ ਦਾ ਜਿਹੜਾ ਪਹਿਰ ਹੋ ਗਿਆ ਤੇ ਅੰਮ੍ਰਿਤ ਵੇਲੇ ਦੇ ਦੌਰਾਨ ਵੀ ਤੁਸੀਂ ਦੇਖ ਰਹੇ ਹੋ ਕਿ ਸੰਗਤਾਂ ਜਿਹੜੀਆਂ ਨੇ, ਨੌਜਵਾਨ ਨੇ, ਬੜੀ ਸਰਧਾ ਭਾਵਨਾ ਤੇ ਉਤਸ਼ਾਹ ਦੇ ਨਾਲ। ਆ ਸਹਿਯੋਗੀ ਕੈਮਰਾ ਪਰਸਨ ਨੂੰ ਕਹਾਂਗਾ ਕਿ ਆ ਨਿਰਲੇਪ ਟੀਵੀ ਦੇ ਕੈਮਰੇ ਦੀ ਅੱਖ 'ਚ ਕੈਦ ਕਰਕੇ ਆ ਤਸਵੀਰਾਂ ਸਾਰੀਆਂ ਦਿਖਾਈਆਂ ਜਾਣ ਕਿ ਕਿਵੇਂ ਕਿੰਨੀ ਸਰਧਾ ਭਾਵਨਾ ਦੇ ਨਾਲ ਹੱਡ ਚੀਰਵੀਂ ਠੰਡ ਦੇ ਬਾਵਜੂਦ ਵੀ ਬੇਸ਼ੱਕ ਭੱਠੀਆਂ ਦਾ ਸੇਕ ਲੈ ਰਹੇ ਨੇ ਨੌਜਵਾਨ ਵੀਰ, ਪਰ ਜੇਕਰ ਗੱਲ ਕੀਤੀ ਜਾਵੇ ਕਿ ਗੁਰਬਾਣੀ ਦਾ ਜੋ ਗੁਰਬਾਣੀ ਦਾ ਨਿੱਘ ਹੈ, ਨਾਲ ਵਾਹਿਗੁਰੂ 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 ਸ਼ਬਦ ਦਾ ਜਾਪ ਹੈ, ਇਹਦੀਆਂ ਗੂੰਜਾਂ ਚਾਰ ਸਫੇਰੇ ਜਿਹੜੀਆਂ ਨੇ ਚਾਹੇ ਅੰਦਰੋਂ ਗੁਰਦੁਆਰਾ ਕੰਪਲੈਕਸ ਦੇ ਅੰਦਰੋਂ ਚੁਪਹਿਰਾ ਸਾਹਿਬ ਦੀਆਂ ਆਉਂਦੀਆਂ ਨਜ਼ਰ ਆ ਰਹੀਆਂ ਨੇ। ਸੰਗਤਾਂ ਦੇ ਜੋ ਕੰਨਾਂ ਦੇ ਵਿੱਚ ਜਿਹੜੀ ਆ ਉਹ ਮੱਧਮ ਮੱਧਮ ਜਿਹੜੀ ਆਵਾਜ਼ ਹੈ ਗੁਰਬਾਣੀ ਦੀ ਉਹ ਵੀ ਪੈ ਰਹੀ ਹੈ ਤੇ ਸੰਗਤਾਂ ਲੀਨ ਨੇ ਸੇਵਾ ਦੇ ਵਿੱਚ। ਸਾਡੇ ਨਾਲ ਆ ਗੁਰਮੁਖ ਪਿਆਰੇ ਵੀਰ ਜੀ ਨੇ, ਗੁਰੂ ਕੀਆਂ ਲਾਡਲੀਆਂ ਫੌਜਾਂ ਦੇ ਰੂਪ ਦੇ ਵਿੱਚ, ਉਹਨਾਂ ਨਾਲ ਗੱਲਬਾਤ ਕਰ ਲੈਂਦੇ। ਵੀਰ ਜੀ, ਇਹ ਜੋ ਸੇਵਾ ਨਿਭਾਈ ਜਾ ਰਹੀ ਹੈ ਇੱਥੋਂ ਲੋਕਲੀ ਨੇ ਸੰਗਤਾਂ ਕਿ ਬਾਹਰੋਂ ਨੇ ਕਿਤੋਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜੋ ਸਥਾਨ ਹੈ ਗੁਰਦੁਆਰਾ ਸ਼ਹੀਦਾਂ ਸਾਹਿਬ, ਇਹ ਮਹਾਰਾਜ ਸਾਹਿਬ ਦੇ ਕੰਪਲੈਕਸ ਦੇ ਲਾਗੇ ਹੀ ਹੈ ਜੀ, ਗੁਰਦੁਆਰਾ ਸਾਹਿਬ ਦੇ ਬਿਲਕੁਲ ਸਾਹਮਣੇ ਹੀ ਸੰਗਤਾਂ ਜੀ।
ਬਿਲਕੁਲ ਸਾਹਮਣੇ, ਸਾਹਮਣੇ, ਬਿਲਕੁਲ ਸਾਹਮਣੇ, ਹਾਂਜੀ, ਮਾਰਕੀਟ 'ਚ।
ਹਾਂਜੀ, ਇਹ ਮਹਾਰਾਜ ਦੀਆਂ ਰੋਜ਼ ਹੀ ਸੇਵਾ ਕਰਦੀਆਂ ਨੇ।
ਹਾਂਜੀ
ਉਹ ਇੱਥੇ ਮਹਾਰਾਜ ਨੇ ਕਾਰੋਬਾਰ ਦਿੱਤਾ ਸੰਗਤਾਂ ਨੂੰ, ਤੇ ਉਹ ਮਹਾਰਾਜ ਸਾਹਿਬ ਦੀ ਕਿਰਪਾ ਦੇ ਨਾਲ ਜੋ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਮਨਾ ਰਹੀਆਂ ਸੰਗਤਾਂ, ਤੇ ਉਹਨਾਂ ਦੀ ਕਿਰਪਾ ਸਦਕਾ ਹੀ ਮਹਾਰਾਜ ਨੇ ਸਾਰੇ ਜਿੰਨੇ ਵੀਰ ਭਰਾ ਵਾ ਸਾਰੇ ਮਿਲ ਕੇ ਨੌਜਵਾਨ ਸਿੰਘ ਤੇ ਉਹ ਮਹਾਰਾਜ ਦੇ ਖੁ- ਜਨਮ ਦਿਹਾੜੇ ਦੀ ਖੁਸ਼ੀ ਦੇ ਵਿੱਚ ਲੰਗਰ ਦਾ ਪ੍ਰਬੰਧ ਕਰਦੇ ਆ, ਤੇ ਉਹ ਜੋ ਸੰਗਤਾਂ ਦਰਸ਼ਨ ਕਰਨ ਆਉਂਦੀਆਂ ਨੇ।
ਹਾਂਜੀ ਹਾਂਜੀ ਜੀ ਜੀ। ਇਹ ਇਸ ਵਾਰ ਤੁਸੀਂ ਕੀਤਾ ਜਨਮ ਦਿਹਾੜੇ ਦੇ ਉਤਸ਼ਾਹ ਨੂੰ ਲੈ ਕੇ ਜਾਂ ਹਰ ਵਾਰ ਕਰਦੇ ਹੁੰਦੇ ਆ?
ਨਹੀਂ ਨਹੀਂ ਜੀ, ਨਹੀਂ ਮਹਾਰਾਜ ਜਦੋਂ ਪ੍ਰੋਗਰਾਮ ਹੁੰਦਾ ਜੀ ਉਦੋਂ ਕਰਦੇ ਆ ਜੀ ਸੰਗਤਾਂ ਸਾਰੇ ਸਾਰੇ ਸੇਵਾ।
ਜਦੋਂ ਵੀ ਇੱਥੇ ਜਦੋਂ ਵੀ ਕੋਈ ਨਾ ਕੋਈ ਇੱਥੇ ਸਮਾਗਮ ਹੁੰਦਾ, ਪ੍ਰੋਗਰਾਮ ਹੁੰਦਾ।
ਹਾਂਜੀ, ਸਾਰੇ ਹਾਂਜੀ ਸਾਰੇ ਸਿੰਘਾਂ ਦਾ ਸੰਯੋਗ ਦੇ ਨਾਲ ਸਾਰੇ ਵੀਰ ਇਕੱਠੇ ਹੋ ਕਰਕੇ ਉਤਸ਼ਾਹ ਦੇ ਨਾਲ ਸੇਵਾ ਕਰਦੇ ਆ।
ਹਾਂਜੀ।
ਦਿਨ ਤੋਂ ਹੀ ਪ੍ਰੋਗਰਾਮ ਚੱਲ ਰਿਹਾ ਵਾ, ਸਾਰੇ ਹੁਣ ਮਿਹਨਤ ਕਰ ਰਹੇ ਆ, ਸੇਵਾ ਕਰ ਰਹੇ ਆ।
ਹਾਂ।
ਉਹ ਥੱਕੇ ਪਏ ਸਿੰਘ ਹੁਣ ਹੁਣ ਅੰਮ੍ਰਿਤ ਵੇਲੇ ਹੁਣ ਸਮਾਪਤੀ ਹੋ ਰਹੀ ਆ, ਉਸ ਤੋਂ ਬਾਅਦ ਅੰਮ੍ਰਿਤ ਵੇਲੇ ਫੇਰ ਸ਼ੁਰੂ ਕਰਨਾ ਇਹਨਾਂ ਨੇ।
ਸੋ ਬਾਬਾ ਜੀ ਦੇ ਜਨਮ ਦਿਹਾੜੇ ਨੂੰ ਲੈ ਕੇ ਜਿੱਥੇ ਚਾਰ ਸਫੇਰੇ ਜਿਹੜੀ ਆ ਬਾਜ਼ਾਰਾਂ ਦੇ ਵਿੱਚ ਵੀ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਚਹਿਲ ਪਹਿਲ ਨਜ਼ਰ ਆ ਰਹੀ ਹੈ, ਤੇ ਜੋ ਜਨਮ ਦਿਹਾੜਾ ਉਹ ਤੇ ਭਲਕੇ ਸ਼ੁਰੂ ਹੋਣਾ, ਤੇ ਇਹ ਇਹ ਅਗੇਤਾ ਹੀ ਇੱਕ ਦੋ ਦਿਨ ਪਹਿਲਾਂ ਜਿਹੜੇ ਪੰਡਾਲ ਨੇ ਵੱਖੋ ਵੱਖ ਜਾਂ ਲੰਗਰਾਂ ਦੇ ਸੱਜੇ ਹੋਏ ਨੇ, ਤੇ ਤੁਹਾਡੇ ਪੰਡਾਲ ਦੇ ਵਿੱਚ ਅੰਮ੍ਰਿਤ ਵੇਲੇ ਤੋਂ ਲੈ ਕੇ ਹੁਣ ਤੱਕ ਕਿਹੜੇ ਕਿਹੜੇ ਅਨੰਨ ਪਦਾਰਥ ਜਿਹੜੇ ਉਹ ਪਕਵਾਨ ਤਿਆਰ ਕੀਤੇ ਗਏ ਨੇ?
ਹਾਂਜੀ, ਦੇਖੋ ਜੀ, ਸਾਰੀਆਂ ਸੰਗਤਾਂ ਦੀ ਭਾਵਨਾ ਹੁੰਦੀ ਹੈ ਜੀ, ਕੋਈ ਵੱਖਰੀ ਸ਼ਰਧਾ ਹੁੰਦੀ, ਕਿਸੇ ਦੀ ਕਿਸੇ ਦੀ ਵੱਖਰੀ ਸ਼ਰਧਾ ਹੁੰਦੀ ਹੈ ਜੀ। ਇੱਥੋਂ ਸਵੇਰ ਦੇ ਹੀ ਗੋਭੀ ਵਾਲੇ ਪਕੌੜੇ ਚੱਲ ਰਹੇ ਆ ਜੀ, ਬੰਦ ਵਾਲੇ ਪਕੌੜੇ ਚੱਲ ਰਹੇ ਆ, ਤੇ ਨਾਲ ਬਣਾ ਰਹੇ ਆ ਆਪਾਂ ਸਿੰਘ ਬ੍ਰੈਡ ਬਣਾ ਰਹੇ ਆ, ਆਲੂ ਟਿੱਕੀ ਚੱਲਣ ਡਈ ਆ ਜੀ ਸਵੇਰ ਦੀ, ਨਾਲ ਚਾਹ ਬਣ ਡਈ ਆ, ਕੌਫੀ ਬਣਨ ਡਈ ਆ, ਦੁੱਧ ਦਾ ਲੰਗਰ ਚੱਲਣ ਡਿਆ।
ਜੀ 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 ਜੀ। ਆਲੂ ਟਿੱਕੀ, ਆ ਟਿੱਕੀ ਟਿੱਕੀ ਕਰਕੇ ਜਿਹੜੀ ਟਿੱਕੀ, ਆਲੂ ਟਿੱਕੀ ਕਰਕੇ ਤੁਹਾਡਾ ਫੇਮਸ ਆ ਲੰਗਰ।
ਠੀਕ, ਹਾਂਜੀ ਬਿਲਕੁਲ, ਹਾਂਜੀ ਬਹੁਤ ਵਧੀਆ ਜੀ ਸਵੇਰ ਦੀ ਚੱਲਣ ਡਿਆ। ਸੰਗਤ ਕਹੂਗੀ ਕੱਲ੍ਹ ਦਾ ਪ੍ਰੋਗਰਾਮ ਕਰਕੇ ਨਾ ਸੰਗਤ ਅੱਜ ਜਿਹੜੀ ਆ ਰਹੀ ਆ ਉਹਦੇ ਕਰਕੇ ਬਹੁਤ ਵਧੀਆ ਪ੍ਰਬੰਧ ਆ, ਸੰਗਤ ਤੁਰੀ ਆਉਂਦੀ ਹੈ, ਲੰਗਰ ਛਕਦੇ ਜਾਂਦੇ ਆ, ਦਰਸ਼ਨ ਮੇਲੇ ਕਰਕੇ ਮਹਾਰਾਜ ਦੇ।
ਹਾਂਜੀ। ਅਸੀਂ ਸ਼ਾਮ ਅਸੀਂ ਸ਼ਾਮ ਦੇ ਦੌਰਾਨ ਰਹਿਰਾਸ ਦੇ ਸਮੇਂ ਤੇ ਇੱਥੋਂ ਗੁਜ਼ਰੇ ਸੀ ਤੇ ਕਰੀਬ ਅੱਧੇ ਕਿਲੋਮੀਟਰ ਦੀਆਂ ਕਤਾਰਾਂ ਜਿਹੜੀਆਂ ਲੰਬੀਆਂ ਨਜ਼ਰ ਆਈਆਂ ਸਨ।
ਹਾਂਜੀ ਜੀ, ਬਹੁਤ ਸੰਗਤ ਸੀਗੀ। ਹਾਂਜੀ ਜੀ, ਹੁਣ ਥੋੜ੍ਹਾ ਠੰਡ ਕਰਕੇ ਸੰਗਤ ਬਹਿ ਗਈ ਆ, ਜਦੋਂ ਕੁਆੜ ਖੁੱਲ੍ਹੇ ਆ ਉਦੋਂ ਫੇਰ ਸੰਗਤਾਂ ਸ਼ੁਰੂ ਹੋ ਜਾਣਾ ਵਾ।
ਹਾਂਜੀ ਹਾਂਜੀ ਹਾਂਜੀ
ਬਹੁਤ ਮਹਾਰਾਜ ਦੀ ਕਿਰਪਾ ਵਾ, ਬਹੁਤ ਕਿਰਪਾ ਕੀਤੀ ਮਹਾਰਾਜ ਸਾਹਿਬ ਨੇ ਸਾਰੇ ਸਿੱਖਾਂ ਦੇ ਉੱਪਰ, ਤੇ ਬਹੁਤ ਵਧੀਆ ਸੇਵਾ ਨਿਭਾ ਰਹੇ ਆ ਮਹਾਰਾਜ ਸਾਹਿਬ।
ਹਾਂਜੀ। ਮੈਂ ਕਹਿੰਦਾ ਕਮਾਲ ਹੈ, ਇੱਥੇ ਅਸੀਂ ਬਰਗਰ, ਪੀਜ਼ਿਆਂ ਦੇ, ਮੈਗੀਆਂ ਦੇ, ਪੇਸਟੀਆਂ ਦੇ, ਕੇਕ ਦੇ, ਮੈਂ ਮੈਂ ਸਮਝਦਾ ਕਿ ਬਾਜ਼ਾਰ ਦੇ ਵਿੱਚ ਖਾਣ ਵਾਲੀ ਇਹੋ ਜਿਹੀ ਕੋਈ ਵੀ ਸਵਾਦਿਸ਼ਟ ਚੀਜ਼ ਨਹੀਂ ਜਿਹਦਾ ਇੱਥੇ ਸਟਾਲ ਲੱਗਾ ਨਜ਼ਰ ਨਾ ਆਇਆ ਹੋਵੇ।
ਹੂੰ ਹੂੰ ਨਹੀਂ ਬਿਲਕੁਲ ਬਿਲਕੁਲ ਜੀ, ਮਹਾਰਾਜ ਸਾਹਿਬ ਵੀ ਆਪਣੀ ਕਿਰਪਾ ਜੀ ਆਪ ਹੀ ਕਰਦੇ ਆ ਕਿਰਪਾ ਸਿੱਖਾਂ ਤੇ।
ਹਾਂਜੀ।
ਤੇ ਚਲੋ ਜਿੱਦਾਂ ਮਹਾਰਾਜ ਕਹਿੰਦੇ ਹੁੰਦੇ ਮਤ ਬੁੱਧ ਪ੍ਰਭ ਅੰਤਰਜਾਮੀ ਜੋ ਪ੍ਰੇਰਿਤ ਤੋਂ ਕਰਨਾ, ਮਹਾਰਾਜ ਆਪੇ ਸੋਝੀ ਪਾ ਦਿੰਦੇ ਸਿੱਖਾਂ ਨੂੰ। ਕੋਈ ਸੰਗਤਾਂ ਨੇ ਛਕਣਾ ਵਾ, ਸਿੱਖਾਂ ਨੇ ਬਣਾਉਣਾ ਵਾ, ਸੰਗਤਾਂ ਨੇ ਛਕੀ ਜਾਣਾ ਵਾ।
ਜੀ ਜੀ।
ਮਹਾਰਾਜ ਸਾਹਿਬ ਕਿਰਪਾ ਰੱਖਣ, ਜਿੰਨਾ ਚਿਰ ਸਵਾਸ ਚੱਲਦੇ ਆ ਇਸੇ ਤਰ੍ਹਾਂ ਮਹਾਰਾਜ ਸਿੱਖਾਂ ਕੋ ਆਪਣੀ ਕਿਰਪਾ ਕਰਕੇ ਸੇਵਾ ਆਪ ਕਰਾਉਂਦੇ ਰਹਿਣ। ਮਹਾਰਾਜ ਗੁਰਸਿੱਖੀ ਜੀਵਨ ਨਾਲ ਜੋੜੀ ਰੱਖਣ, ਜਿੰਨਾ ਚਿਰ ਮਹਾਰਾਜ ਦੇ ਸਵਾਸ ਚੱਲਦੇ ਨੇ ਕਿਰਪਾ ਕਰਨ, ਆਪ ਹੀ ਸੇਵਕਾਂ ਦੇ ਕਾਰਜ ਰਾਸ ਕਰਨ। ਇਸੇ ਤਰ੍ਹਾਂ ਮਹਾਰਾਜ ਉਤਸ਼ਾਹ ਬਖਸ਼ਣ ਤੇ ਚੜ੍ਹਦੀਆਂ ਕਲਾ ਨਾਲ ਸੇਵੰਗ ਸੇਵਾ ਕਰਦੇ ਰਹਿਣ ਤੇ ਗੁਰੂ ਘਰ ਨਾਲ ਜੁੜੇ ਰਹਿਣ, ਤੇ ਇਹਨਾਂ ਹੀ ਕਿਰਪਾ ਨਾਲ ਬਹੁਤ ਵਧੀਆ ਕਿਰਪਾ ਚੱਲਦਾ ਰਹਿਣਾ ਸਰੀਰ, ਜਿੰਨਾ ਚਿਰ ਸਰੀਰ ਆ ਮਹਾਰਾਜ ਸਾਹਿਬ ਕਿਰਪਾ ਰੱਖਣ ਇਹਨਾਂ ਤੇ। ਬਹੁਤ ਬਹੁਤ ਧੰਨਵਾਦ ਆਪ ਜੀ ਦਾ ਵੀ ਆਇਆਂ ਨੂੰ। ਆਪ ਜੀ ਪ੍ਰਸ਼ਾਦਾ ਪਾਣੀ ਛਕ ਕੇ ਹੁਣ ਜਾਇਓ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਧੰਨਵਾਦ ਜੀ। ਸੋ ਭਾਰੀ ਉਤਸ਼ਾਹ ਜਿਹੜਾ ਸੰਗਤਾਂ ਦੇ ਵਿੱਚ ਜਿਹੜਾ ਸੇਵਾ ਨੂੰ ਲੈ ਕੇ, ਲੰਗਰਾਂ ਦੀ ਸੇਵਾ ਨੂੰ ਲੈ ਕੇ ਜੋ ਨਜ਼ਰ ਆ ਰਿਹਾ। ਸੋ ਸਿੰਘ ਸਾਹਿਬ ਵੱਲੋਂ ਕਿਹਾ ਜਾ ਰਿਹਾ ਕਿ ਜੋ ਬਾਬਾ ਦੀਪ ਸਿੰਘ ਮਹਾਰਾਜ ਦੀ ਜਿਹੜੀ ਅਪਾਰ ਕਿਰਪਾ ਉਹਨਾਂ ਦੇ ਉੱਤੇ, ਤੇ ਇਸ ਕਰਕੇ ਇਸੇ ਤਰ੍ਹਾਂ ਅਰਦਾਸਾਂ ਵੀ ਕੀਤੀਆਂ ਜਾ ਰਹੀਆਂ ਨੇ ਕਿ ਲਗਾਤਾਰ ਸਤਿਗੁਰ ਸੱਚੇ ਪਾਤਸ਼ਾਹ ਇਸੇ ਤਰ੍ਹਾਂ ਜਿਹੜੀ ਆ ਮਿਹਰ ਜਿਹੜੀ ਆ ਸਾਡੇ ਤੇ ਵਰਤਾਈ ਰੱਖਣ, ਤੇ ਇਸੇ ਤਰ੍ਹਾਂ ਹੀ ਲਗਾਤਾਰ ਜਿਹੜੀ ਅਸੀਂ ਜਿਹੜੀ ਸੇਵਾ ਜਿਹੜੀ ਆ ਨਿਭਾਉਂਦੇ ਰਹੀਏ। ਸੋ ਤੁਹਾਨੂੰ ਦੱਸ ਦਈਏ ਕਿ ਇਸੇ ਤਰ੍ਹਾਂ ਹੀ ਲੰਬੇ ਲੰਬੀਆਂ ਕਤਾਰਾਂ ਨੇ ਜਿਹੜੀਆਂ ਇਸ ਰੋਡ ਦੇ ਉੱਪਰ ਸ਼ਹੀਦਾਂ ਸਾਹਿਬ ਦੇ ਨਾਲ ਜੋ ਰੋਡ ਚੱਲਦਾ, ਕਿਸੇ ਨੇ ਅ, ਕੋਈ ਚਾਵਲਾਂ ਦਾ, ਪੁਲਾਓ ਦਾ ਜੋ ਲੰਗਰ ਲਗਾਇਆ ਹੋਇਆ, ਪੀਜ਼ਿਆਂ ਦਾ ਲਗਾਇਆ ਹੋਇਆ। ਇਸ ਤੋਂ ਇਲਾਵਾ ਇੱਥੋਂ ਤੱਕ ਕਿ ਜਿਵੇਂ ਆਲੂ ਟਿੱਕੀ, ਅ, ਪਕੌੜੇ, ਗਰਮਾ ਗਰਮ ਪਕੌੜੇ ਤੁਹਾਡੇ ਸਾਹਮਣੇ ਚੱਲ ਰਹੇ, ਕੌਫੀਆਂ ਦੇ ਲੰਗਰ ਲੱਗੇ ਹੋਏ ਨੇ। ਮੈਂ ਸਮਝਦਾ ਕਿ ਜੇਕਰ ਨਾਵਾਂ ਦਾ ਵੇਰਵਾ ਲੈਣਾ ਸ਼ੁਰੂ ਕਰ ਦਈਏ ਤੇ ਸੂਚੀ ਬਹੁਤ ਲੰਬੀ ਹੋ ਜਾਵੇਗੀ। ਕਹਿਣ ਦਾ ਭਾਵ ਹੈ ਕਿ ਇੱਥੇ ਕਿਸੇ ਵੀ ਚੀਜ਼ ਦਾ ਜਿਹੜਾ ਘਾਟਾ ਨਹੀਂ। ਸੰਗਤਾਂ ਦੇ ਉੱਤੇ ਜਿਵੇਂ ਬਾਬਾ ਦੀਪ ਸਿੰਘ ਵੱਲੋਂ ਮਿਹਰਾਂ ਵਰਤਾਈਆਂ ਹੋਈਆਂ ਨੇ, ਉਸੇ ਤਰ੍ਹਾਂ ਹੀ ਸਤਿਗੁਰ ਸੱਚੇ ਪਾਤਸ਼ਾਹ, ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿੱਤ ਲਾਏ ਅਨੁਸਾਰ। ਸੇਵਾ ਜਿਹੜੀ ਸਤਿਗੁਰ ਸੱਚੇ ਪਾਤਸ਼ਾਹ, ਸਿੰਘ ਸਾਹਿਬ ਦਾ ਕਹਿਣਾ ਕਿ ਆਪ ਹੀ ਲੈ ਰਹੇ ਨੇ। ਹੁਣ ਤੱਕ ਲਈ ਇੰਨਾ ਹੀ। ਸਹਿਯੋਗੀ ਕੈਮਰਾ ਪਰਸਨ ਇੰਦਰਪ੍ਰੀਤ ਸਿੰਘ ਦੇ ਨਾਲ ਮੈਂ ਗੁਰਵਿੰਦਰ ਸਿੰਘ ਗੁਰਾਇਆ, NIRLEP ਟੀਵੀ, ਸ੍ਰੀ ਅੰਮ੍ਰਿਤਸਰ ਸਾਹਿਬ।